बटाला के कस्बा श्री हरगोबिंदपुर के गांव विभा में खेत में पानी के खाल को लेकर चलती आ रही पुरानी रंजिश को लेकर दो गुटों में हुई गोलाबारी में चार लोगों की मौत हो गई जिसमें एक को ग्रुप के दिलशेर सिंह और बलजीत सिंह की मौत हो गई जबकि दूसरे ग्रुप के निर्मल सिंह और बलराज सिंह की मौत हो गई जबकि इस गोलीबारी में कई लोग जख्मी भी हुए हैं जिनका अमृतसर में इलाज किया जा रहा है ਮੌਕੇ ਪਰ ਪਹੁੰਚੀ ਪੁਲਿਸ ਨੇ ਜੱਥੇ ਨੂੰ ਘੇਰ ਸਤਾਲ ਮੇ ਪਚਾਇਆ ਔਰ ਮਾਮਲਾ ਦਰਜ ਕਰਕੇ ਅੱਗੇ ਕੀ ਕਾਰਵਾਈ ਸ਼ੁਰੂ ਕੀ ਕਰਦੀ ਹੈ ਬਤਾਇਆ ਜਾ ਰਿਹਾ ਹੈ ਕਿ ਇਸ ਘਟਨਾ ਮੇ ਪੁਲਿਸ ਦੀ ਗਾੜੀ ਮੇ ਵੀ ਇੱਕ ਗੋਲੀ ਲਗੀ ਹੈ ਸਿੰਘ ਜੀ ਨਾ ਪੰਜਾਬ ਸਰਟੀ ਰਟਾਇਰ ਹੋਇਆ ਮੇਰੇ ਬੇਡੇ ਨੂੰ ਫੋਨ ਆਇਆ ਵੀ ਸਾਡੇ ਬੰਦੇ ਗਲ ਪੈ ਗਏ ਸਾਡੇ ਆਪਣੇ ਚਾਚੇ ਦਾ ਮੁੰਡੇ ਦਾ ਆਪਣੀ ਗਾਰਡੀ ਨੂੰ ਚੜਾਉਣ ਗਿਆ ਲਾਈਟਾਂ ਵਾਲੇ ਮੋੜ ਚ ਏ ਗਏ ਮੈਂ ਮਗਰੋਂ ਫੋਨ ਕੀਤਾ ਆਂਦਾ ਉਹ ਚਲ ਗਏ ਉੱਥੇ ਨਹੀਂ ਤੁਰਨ ਲੱਗੇ ਐਨੀ ਗੱਲ ਸੁਣੀ ਵੀ ਨਹੀਂ ਤੁਰਨ ਲੱਗੇ ਸਾਨੂੰ ਕੋਈ ਪਤਾ ਨਹੀਂ ਉੱਪਰ ਆ ਕੇ ਇਹ ਪੁਲਸ ਆਈ ਨਾਲ ਪੁੱਛਦੇ ਬਦੋਂ ਹੋ ਕੇ ਆਣ ਕੇ ਇਹਨਾਂ ਨੇ ਉਹ ਗੋਲੀਆਂ ਮਾਰ ਮਾਰ ਕੇ ਮਾਰ ਦੱਸਦੇ ਨਾ ਸੱਚ ਉਹ ਸਿਵਲ ਕੱਪੜੇ ਜਿਆ ਦੋ ਬੰਦੇ ਹੱਜੇ ਮੌਕੇ ਤੇ ਮਾਰਤੇ ਫਿਰ ਇਹਨਾਂ ਨੂੰ ਗੁੱਸਾ ਚੜਿਆ ਅੱਛਾ ਮੰਨੂ ਨੇ ਪਤਾ ਕਿਹੜੇ ਨਾ ਮੁੜ ਕੇ ਕੀ ਹੋਇਆ ਇਹਨਾਂ ਨੇ 40 50 ਬੰਦੇ ਪੰਜ 68 ਸਾਰੀ ਖੜੀ ਸੀ ਹੋਰ ਵੀ 12 ਬੰਦੇ ਬੜੇ ਸੱਦੇ ਸੀ ਸੱਜ ਕੇ ਦੇ ਨਾਲ ਲੈਟਾਲੇ ਮੋੜ ਕੇ ਮੇਰਾ ਜੀਤ ਸਿੰਘ ਜੀ ਦਾ ਕਰ ਤੇ ਇਹ ਸਾਡੇ ਪ੍ਰਾਰਕ ਮੈਂਬਰ ਤੇ ਇਹਨਾਂ ਦਾ ਕੱਲ ਬੱਤੀਆਂ ਵਾਲੇ ਚੌਂਕ 'ਚ ਇਹ ਇਹਨਾਂ ਦੇ ਮੁੰਡੇ ਨੂੰ ਘੇਰਿਆ ਉਹ ਉੱਭੇ ਮਾਂ ਚਲ ਗਿਆ گاਉਂ ਮੱਠਾ ਟਿਕਾਣਾ ਦੇ ਮੁੰਡੇ ਨੂੰ ਇਹ ਅੰਗਰੇਜ਼ ਦੇ ਤੇ ਬਾਅਦ ਚ ਇਹ ਗਏ ਆ ਇਥੋਂ ਪੰਜ ਛੇ ਆਪਣੇ ਕਰਦੇ ਤੇ ਇਹਨਾਂ ਤੇ ਜਦੋਂ ਗੱਡੀ ਉੱਤੇ ਜਾ ਕੇ ਕਲਿਹਾਰੀ ਦੇ ਨਾਲ ਫੈਰਿੰਗ ਤੋੜ ਗੋਲੀਆਂ ਚਲਾਉਂਦੀਆਂ ਤੇ ਇਹਨਾਂ ਦੇ ਬੰਦੇ ਉੱਤੇ ਫੱਟੜੀ ਹੋ ਕੇ ਗੋਣੇ ਬਾਣੇ ਹੋ ਕੇ ਦੇ ਕੇ ਮਰ ਗਏ ਕੋਸ਼ਲ ਨਾਲ ਦੇ ਵੀ ਮਰ ਗਏ ਦੋ ਬੰਦੇ ਤੇ ਇੰਨੀ ਗੱਲ ਦਾ ਮੈਨੂੰ ਪਤਾ ਰਿਹਾ ਮੈਂ ਖੋਜਦੇ ਪੁੱਤੇ ਰਹਿਣਾ ਉਹਨਾਂ ਨੂੰ ਇਹ ਆਪਸ ਵਿੱਚ ਪਰਿਵਾਰ ਹੀ ਹੈ ਜੀ ਪਰਿਵਾਰ ਹਾਂ ਕਿੰਨੇ ਜਣੇ ਮਰੇ ਪਪਾ ਜੀ ਇਹ 4 ਜਣੇ ਮਰੇ ਦੋ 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 ਕੀ ਕੀ ਕਰਨਾ ਕੋਈ ਇਹਨਾਂ ਦਾ ਕੰਮ ਇਦਾਂ ਥੋੜਾ ਬੋਤਾ ਜਿਹੜਾ ਪਿੰਡ ਦੇ ਵਿੱਚ ਗੱਲਬਾਤ ਚੱਲਦੀ ਹੈ ਜੀ ਉਤੋਂ ਗੱਲਬਾਤ ਦੀ ਵਾਰਦੀ ਫਿਰ ਕੱਲ੍ਹ ਵੇਲੇ ਮਰਨ ਮਰੋਂ ਤੱਕ ਚੱਲਦੀ ਰੰਜਸ਼ੀ ਕੋਈ ਅਨੰਦਾਸ ਕੋਈ ਇਹ ਵੀ ਖਾਹਛ ਨਹੀਂ ਕੋਈ ਨਾ ਕੋਈ ਨਾ ਬੰਦਮੁੰਡੇ ਵੀ ਨਹੀਂ ਕੋਈ ਪਰਿਵਾਰੀ ਵੀ ਹਾਂ ਜਿਵੇਂ ਤੁਸੀਂ ਜਾਣਦੇ ਕਿ ਜੁਲਾਈ 7 2024 ਨੂੰ ਲਾਈਟਾ ਵਾਲੀ ਚੌਕ ਸ਼ਹਿਰ ਗੋਬਿੰਦਪੁਰ ਪੁਲਿਸ ਸਟੇਸ਼ਨ ਦਾ ਜੋ ਏਰੀਆ ਹੈਗਾ ਉੱਥੇ ਦੋ ਟੀਰਾਂ ਦੇ ਵਿੱਚ ਆਪਸ ਝਗੜਾ ਹੋਇਆ ਸੀਗਾ ਉਹਦੇ ਵਿੱਚ ਇੱਕ ਟੀਰ ਦੇ ਇੱਕ ਮੇਜਰ ਸਿੰਘ ਹੈਗੇ ਔਰ ਦੂਜੇ ਟੀਰ ਦੇ ਇੱਕ ਅੰਗਰੇਜ਼ ਸਿੰਘ ਜੀ ਤੋਂ ਇਹਨਾਂ ਦੇ ਇੱਕ ਜ਼ਮੀਨ ਦੇ ਵਿੱਚ ਪਾਣੀ ਦਾ ਖਾਲ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀਗਾ ਇਹ ਰਿਗਾਰਡਿੰਗ ਆਲਰੇਡੀ ਪੁਲਿਸ ਨੇ ਕਾਰਵਾਈ ਵੀ ਕੀਤੀ ਸੀਗੀ ਇਹਨੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਸੀਗਾ ਲੇਕਿਨ ਕੱਲ ਜੋ ਹੈਗਾ दैट इज ऑन 7th ਆਫ ਜੁਲਾਈ ਉਥੇ ਇਹਨਾਂ ਦੀ ਹੀਟ ਆਫ ਦ ਮੂਮੈਂਟ ਦੇ ਵਿੱਚ ਆਪਸ ਚ ਦੋਵਾਂ ਦੀ ਝਗੜਾ ਹੋ ਗਈ ਔਰ ਦੋਵੇਂ ਪਾਸੇ ਜੋ ਹੈਗਾ ਇੱਕ ਇੱਕ ਪਾਸੇ तकरीबन 8-9 ਲੋਕੀ ਸੀਗੇ ਔਰ ਦੂਜੇ ਪਾਸੇ ਜੋ ਹੈਗੇ ਉਹ 4 ਲੋਕੀ ਸੀ ਇਹਨਾਂ ਦੇ ਆਪਸ ਚ ਜਦੋਂ ਇਹ ਤੇਜ਼ਦਾਰ ਹਥਿਆਰ ਔਰ ਜੋ ਵੈਪਨਸਡੇ ਨਾਲ ਆਪਸ ਚ ਜਗੜਾ ਹੋ ਗਿਆ ਉਹਦੇ ਕਰਕੇ ਟੋਟਲ 4 ਲੋਕਾਂ ਦੀ ਅਨਫੋਰਚੂਨੇਟਲੀ ਡੈਥ ਹੋ ਚੁਕੀ ਹੈ ਔਰ ਦੋ ਇੱਕ ਤਿਰ ਦੇ ਹੈਗੇ ਆ ਦੂਜੇ ਦੋ ਜੋ ਹੈਗੇ ਉਹ ਦੂਜੇ ਤੇ ਤੇ ਇਹ ਸਾਰੇ ਹੀ ਇੱਕੋ ਹੀ ਪਿੰਡ ਦੇ ਹੈਗੇ ਵਿਠਵਾ ਪਿੰਡ ਦੇ ਔਰ ਜੋ ਬਾਕੀ 8 ਲੋਕ ਹੈ ਜੋ ਜ਼ਖਮੀ ਨੇ ਉਹ ਹੁਣ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹਨਾਂ ਦੀ ਜੇਰੇ ਇਲਾਜ ਹੈਗੇ ਔਰ ਸਾਰੇ ਹੀ ਜੋ ਹੈ ਉਹ ਆਊਟ ਆਫ ਡੇਂਜਰ ਹੈਗੇ ਜੀ ਐਜ਼ ਆਫ ਨਾਓ ਜੇ ਤੁਸੀਂ ਕਿਨ ਦੇਖਿਆ ਜਾਏ ਕਿ ਗੋਲੀ ਬਾਰੇ ਹੁੰਦੀ ਹੈ ਬਹੁਤ ਸਾਰੀ ਗੋਲੀ ਬਾਰੇ ਹੁੰਦੀ ਹੈ ਕੋਈ ਬ੍ਰਾਹਮਾ ਹੋਵੇ 라운 ਕਿੰਨੇ 라운 ਬ੍ਰਾਹਮਾ ਹੋਵੇ ਜਾਂ ਕਿੰਨੀ ਗੋਲੀ ਚੱਲਦੀ ਹੈ ਲੱਗਦਾ ਹੈ ਜੀ ਇਹਦੇ ਵਿੱਚ ਵੱਖ-ਵੱਖ ਜੋ ਹੈਗੇ ਤਰੀਕੇ ਦੀ ਜੋ ਅਸਲੇ ਜੋ ਚਲੇ ਆ ਉਹਦੇ ਵਿੱਚ ਇੱਕ 12 ਬੋਰ ਦੀ ਵੀ ਹੈਗੀ ਆ 315 ਵੀ ਹੈਗੀ ਆ ਔਰ ਰਵਾਲਵਰ ਵੀ ਹੈ ਜੋ ਇਹ 12 ਬੋਰ ਵਗੈਰਾ ਦੀ ਹੁੰਦੀ ਹੈ ਉੱਤੇ ਉਹ ਸ਼ਰੇ ਜਿਨ੍ਹਾਂ ਨੂੰ ਪੈਲਟਸ ਜਿਨ੍ਹਾਂ ਨੂੰ ਕਿੰਨੇ ਆ ਜੀ ਬਹੁਤ ਛੋਟੇ ਜਿਹੇ ਹੁੰਦੇ ਆ ਤੇ ਜਦੋਂ ਉਹ ਲੱਗਦੇ ਵੀ ਹੈ ਤਾਂ ਫਿਰ ਉਹ ਫੈਲ ਜਾਂਦੇ ਆ ਤਾਂ ਫਿਰ ਇੰਨਾ ਲੱਗਦਾ ਹੈ ਕਿ ਬਹੁਤ ਜ਼ਿਆਦਾ ਇਹ ਹੈ ਗੋਲੀ ਲੱਗੇ ਹੋਏ ਤਕਰੀਬਨ ਜੋ ਆਪਣੇ ਖਾਲੀ ਖੋਲ ਜੋ ਸਾਨੂੰ ਉੱਥੇ ਮੌਕੇ ਤੋਂ ਮਿਲੇ ਔਰ ਜੋ ਜ਼ਿੰਦਾਰਾਂ ਨੂੰ ਜੋ ਮਿਲਿਆ ਉਹ ਤਕਰੀਬਨ 30 ਦੇ ਕਰੀਬ ਜੋ ਹੈਗਾ ਉਹ ਗੋਲੀ ਗੋਲੀ ਦੇ ਜੋ ਸਾਨੂੰ ਮਿਲੇ ਹੈਗੇ ਜੀ ਅੱਗੇ ਦੀ ਔਰ ਇਹਦੇ ਵਿੱਚ ਇਨਫੋਰਮੇਸ਼ਨ ਇਹ ਤਕਰੀਬਨ 5 ਮਿੰਟ ਦਾ ਚੱਲਿਆ ਜੀ ਅਪਸਚਰ ਜੋ ਇਹਨਾਂ ਦੀ ਝਗੜਾ ਹੋਈ ਹੈ ਉਹਦੇ ਵਿੱਚ ਇਮੀਡੀਏਟਲੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੇ ਸੀ ਕਿ ਇੱਥੇ ਦੋ ਤੀਰਾਂ ਦੇ ਵਿੱਚ ਅਪਸਚੀ ਝਗੜਾ ਹੋ ਰਹੀ ਹੈਗੀ ਤਾਂ ਕਿਉਂਕਿ ਸ਼ਾਮ ਦਾ ਸਮਾਂ ਸੀਗਾ ਤਾਂ ਉਹ ਆਪਣਾ ਇਹ ਜ਼ਿੰਮੇਵਾਰੀ ਸੀ कि पट्रोलिंग पार्टी जो है ऑलरेडी वो बाहर से ओ साहब आप पेट्रोलिंग से क्योंकि वो बाहर गए तो फिर इमीडिएटली जो तो इनफोमे मिली दो मिनट के अंदर अंदर वो उ पहुंच गए थे सीन ऑफ क्राइम के उ इध दौरान जो है एक गोली जो है वो पुलिस के अपने एस एच ओ साहब के ग्डी भी लगी हुई हैगी क्योंकि पुलिस उइमली पहुँच गए है, गे है गे, तो फिर इतों भी व्डा नुकसान होने तो उ बचा हो गया और जिन्ही जख्मी हो गए थे जिन्होंने जख्मी हो गए ਉਹਨਾਂ ਨੂੰ ਇਮੀਡੀਏਟਲੀ ਜੋ ਨਜ਼ਦੀਕੀ ਜੋ ਹਸਪੀਟਲ ਸੀਗੇ ਉਥੇ ਪਹੁੰਚਾਇਆ ਗਿਆ ਸੀਗਾ ਜੀ ਲੋ ਡਿਸਟ੍ਰਿਕਟ ਦੇ ਨ ਪਿੰਡ ਤੋਂ ਬਾਰ ਬਾਰ ਆਨ ਕੇ ਨਾਲ ਹੀ ਆਪਸ ਵਿੱਚ ਲੜਾਈ ਹੋਈ ਹੈ ਦੋਨਾਂ ਤਰਫ ਤੇ ਕੋਈ ਮੁੱਢਲੀ ਜਾਂਚ ਤੋਂ ਆਇਆ ਕਿ ਨਾਲ ਆਪਸ ਵਿੱਚ ਵੰਗਾਰ ਕੀ ਜਾਇ ਕੁਝ ਨੂੰ ਟਾਈਮ ਪਾ ਗਿਆ ਹੈ ਉਹ ਟਾਈਮ ਪਾ ਕੇ ਆਉਣ ਦਾ ਗੱਲ ਸਹੀ ਨਹੀਂ ਹੈ ਜੀ ਕਿਉਂਕਿ ਉਹ ਜੋ ਆਪਣੀ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ ਇੱਕ ਤੀਰ ਜੋ ਹੈਗੇ ਉਹ ਆਲਰੇਡੀ ਜੋ ਲਾਈਟਾਂ ਵਾਲੀ ਚੌਕ ਹੈ ਇਹ ਇਨਾਂ ਦੀ ਪਿੰਡ ਨਹੀਂ ਪੈਂਦਾ ਇਹ ਆਪਣੀ ਹਰਚੋਵਾਲ ਦੀ ਨੇੜੇ ਪੈਂਦੀ ਹੈ ਇਹਨਾਂ ਦਾ ਪਿੰਡ ਜੋ ਹੈਗਾ ਵਿਠਵਾ ਹੈ ਜੀ ਦੋਵੇਂ ਹੀ ਜੋ ਹੈਗਾ ਵਿਠਵਾ ਪਿੰਡ ਦਾ ਜੋ ਇਕਤਿਰ ਜੋ ਹੈ ਉਹ ਮੇਜਰ ਸਿੰਘੜਾ ਜੋਤੀਰੇ ਉਥੇ ਆਲਰੇਡੀ ਉਹ ਬੈਠੇ ਸੀ ਲੇਟਾ ਵਾਲੇ ਚੌਂਕ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਬੈਠੇ ਸੀ ਔਰ ਉਹਨਾਂ ਨੂੰ ਇਹ ਪਤਾ ਚੱਲਿਆ ਕਿ ਜੋ ਅੰਗਰੇਜ਼ ਸਿੰਘ ਹੈਗੇ ਉਹਨਾਂ ਦਾ ਇੱਕ ਬੇਟਾ ਜੋ ਕਿਥੇ ਜਾ ਰਿਹਾ ਸੀਗਾ ਉਸੇ ਰਸਤੇ ਤੋਂ ਫਿਰ ਕਿਉਂਕਿ ਉਹਨਾਂ ਦੇ ਸੀਗਾ ਝਗੜਾ ਸੀ ਤਾਂ ਫਿਰ ਉਹਨਾਂ ਨੇ ਇਹਨੂੰ ਫੋਨ ਕਰਕੇ ਦੱਸਿਆ ਕਿ ਤੁਸੀਂ ਆ ਜਾਓ ਇੱਥੇ ਤਾਂ ਫਿਰ ਉਹਦੇ ਕਰਕੇ ਅੱਗੇ ਕੀ ਹੋਇਆ ਜੀ ਉਹ ਇੰਨੇ ਵੀ ਆਪਣੇ ਬੰਦੇ ਬੁਲਾਏ ਤੋ ਇਮੀਡੀਏਟ ਜੋ ਵਿਦਿਨ 2-3 ਮਿੰਟ ਦੇ ਅੰਦਰ ਅੰਦਰ ਜੋ ਹੈਗਾ ਇਹਨਾਂ ਦੀ ਆਪਸੀ ਜੋ ਹੈ ਉਹ ਝਗੜਾ ਸ਼ੁਰੂ ਹੋਇਆ ਸੀ। ਇਹਦੇ ਵਿੱਚ ਜੋ ਦਿਖਿਏ ਜੀ ਚਾਰ ਇੱਕ ਇੱਕ ਤੀਰ ਦੇ ਵਿੱਚ ਸੀਗੇ ਔਰ ਜੋ ਅੱਠ ਜੋ ਅੱਠ ਤੋਂ ਨੋ ਜੋ ਹੈ ਦੂਜੇ ਤੀਰ ਤੇ ਸੀਗੇ। ਇਹਦੇ ਵਿੱਚ ਜੋ ਚਾਰ ਲੋਕਾਂ ਦੀ ਜੋ ਮੌਤ ਹੋ ਚੁੱਕੀ ਹੈ ਬਾਕੀ ਜੋ ਝਗੜੇ ਦੇ ਵਿੱਚ ਇਨਵੋਲਟ ਸੀਗੇ ਉਹ ਜ਼ਖਮੀ ਹੈਗੇ ਆ ਉੱਥੇ ਆਪਣੀ ਪੁਲਿਸ ਦੀ ਗਾਰਡ ਹੈਗੇ ਔਰ ਜਿ세 ਡਾਕਟਰ ਸਾਹਿਬ ਇਹਨਾਂ ਨੂੰ ਫਿਟ ਘੋਸ਼ਿਤ ਕਰਨਗੇ ਤੋ ਉਹਨਾਂ ਦੀ ਅੱਗੇ ਦੀ ਕਾਰਵਾਈ ਹੋਊਗੀ। ਉਹਦੇ ਨਾਲ ਨਾਲ ਹੀ ਜੋ ਇਹਦੇ ਵਿੱਚ ਅਸਲੇ ਯੂਜ਼ ਹੋਏ ਨੇ ਉਹ ਸਾਰਿਆਂ ਦਾ ਇੱਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਦੀ ਲਾਇਸੈਂਸ ਵੀ ਕੈਨਸਲ ਕੀਤੇ ਜਾਣਗੇ ਔਰ ਨਾਲੇ ਹੀ ਜੋ ਪ੍ਰੀਵੈਂਟਿਵ ਐਕਸ਼ਨ ਜੋ ਲਿਆ ਗਿਆ ਸੀਗਾ ਉਹਦੇ ਵਿੱਚ ਵੀ ਜਿੱਥੇ ਵੀ ਜ਼ਮੀਨ ਦੀ ਝਗੜੇ ਹੈਗੇ ਆ ਉੱਥੇ ਵੀ ਜੋ ਹੈਗਾ ਹਥਿਆਰਾਂ ਦੇ ਜੋ ਲਾਇਸੈਂਸ ਹੋਲਡਰਸ ਹੁੰਦੇ ਉਹਨਾਂ ਦੇ ਖਿਲਾਫੀ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ ਹਥਿਆਰ ਸਾਰੇ ਲੀਗਲ ਜੀ ਲੀਗਲ ਉਹ ਲੀਗਲ ਵੈਪਨ ਸਗੇ ਜੀ ਇਹਨਾਂ ਦੇ ਇਹ ਜਮਾ ਆਪਣੇ ਜਬਤ ਵੀ ਕੀਤੇ ਗਏ ਸੀਗੇ ਡੂਰਿੰਗ ਇਲੈਕਸ਼ਨਸ ਜੋ ਹੈਗੇ ਆ ਉਸ ਵੇਲੇ ਡਿਪੋਜ਼ਿਟ ਵੀ ਕੀਤੇ ਗਏ ਸੀਗੇ ਰੀਸੈਂਟਲੀ ਇਹਨਾਂ ਨੇ ਗਨ ਹਾਊਸ ਉਸ ਤੋਂ ਜਿੱਤੇ ਇਹਨਾਂ ਨੇ ਡਿਪੋਜ਼ਿਟ ਕੀਤਾ ਸੀਗਾ ਉੱਥੋਂ ਦੀ ਵਿਦਆਊਟ ਇਨਫਾਰਮਿੰਗ ਦਾ ਪੁਲਿਸ ਉਹ ਜੋ ਇਹਨਾਂ ਨੇ ਵਾਪਸ ਆਪਣੇ ਲੈ ਲਏ ਸੀਗੇ ਤਾਂ ਇਹਦੇ ਜੋ ਇਨਕੁਆਇਰੀ ਦੌਰਾਨ ਜੋ ਹੈਗਾ ਉਹਦਾ ਉਹਦੇ ਵਿੱਚ ਵੀ ਅਸੀਂ ਇਨਵੈਸਟੀਗੇਟ ਕਰਾਂਗੇ ਅੱਗੇ ਦੀ ਜੋ ਕਾਰਵਾਈ ਬਣਦੀ ਹੈ ਜਿਹਦੇ ਖਿਲਾਫ ਬਣਦੀ ਹੈ